ਇੱਕ ਲੜਕੀ ਗੁਰਪਿੰਦਰ ਕੌਰ ਆਪਣੇ ਛੋਟੇ ਬੇਟੇ ਨੂੰ ਲੈ ਕੇ ਆਪਣੇ ਘਰ ਦੇ ਗੇਟ ਦੇ ਬਾਹਰ ਇੱਕ ਕੱਲ ਬੈਠੀ ਵਿਖਾਈ ਦਿੱਤੀ ਸੀਗੀ ਔਰ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਕਿ ਇਸ ਵਕਤ ਉਸ ਘਰ ਦੇ ਮੂਹਰੇ ਹੀ ਅਸੀਂ ਖੜੇ ਆ ਤਾਂ ਇਸ ਵਕਤ ਪੁਲਿਸ ਨੇ ਆਪਣੀ ਇਨਵਾਲਵਮੈਂਟ ਦੇ ਨਾਲ ਉਸ ਘਰ ਦੇ ਤਾਲੇ ਨੂੰ ਜਿਹੜਾ ਹੈ ਉਹ ਤੋੜ ਦਿੱਤਾ ਹੈ ਤਾਂ ਉਸ ਗੁਰਪਿੰਦਰ ਕੌਰ ਨੂੰ ਜਿਹੜਾ ਹੈ ਘਰ ਦੇ ਅੰਦਰ ਜਿਹੜਾ ਉਹ ਦਾਖਲ ਕਰਵਾ ਦਿੱਤਾ ਤਾਂ ਤਸਵੀਰਾਂ ਤੁਹਾਨੂੰ ਬਾਹਰੀਆਂ ਵੀ ਦਿਖਾ ਦਿੰਦੇ ਆ ਕਿ ਇਸ ਵਕਤ ਜਿਹੜੇ ਮਹੱਲੇ ਦੇ ਲੋਕ ਨੇ ਉਹ ਵੀ ਇੱਥੇ ਖੜੇ ਵਿਖਾਈ ਦਿੱਤੇ ਨੇ ਕਿ ਮਹੱਲੇ ਦੇ ਲੋਕ ਵੀ ਇਸ ਵਕਤ ਇੱਥੇ ਮੌਜੂਦ ਹੈਗੇ ਨੇ ਤਾਂ ਥਾਣਾ ਮਹਿਤਾ ਦੀ ਪੁਲਿਸ ਨੇ ਖੁਦ ਆਪ ਆ ਕੇ ਔਰ ਪੰਚਾਇਤ ਮੈਂਬਰ ਜਿਹੜੇ ਨੇ ਉਹ ਖੁਦ ਇੱਥੇ ਮੌਜੂਦ ਸਿਗੇ ਔਰ ਉਹਨਾਂ ਦੇ ਵੱਲੋਂ ਜਿਹੜਾ ਹੈ ਇਸ ਘਰ ਦੇ ਜਿਹੜੇ ਤਾਲੇ ਸਿਗੇ ਉਹ ਖਲਵਾ ਦਿੱਤੇ ਗਏ ਨੇ ਔਰ ਗੁਰਪਿੰਦਰ कौर ਜਿਹੜੀ ਲੜਕੀ ਆਪਣੇ ਮਾਸੂਮ ਬੱਚੇ ਦੇ ਨਾਲ ਇੱਥੇ ਗੇਟ ਦੇ ਬਾਹਰ ਬੈਠੀ ਵਿਖਾਈ ਦਿੱਤੀ ਸੀਗੀ ਉਸ ਨੂੰ ਘਰ ਦੇ ਅੰਦਰ ਦਾਖਲ ਕਰਵਾ ਦਿੱਤਾ ਤਾਂ ਬਿਲਕੁਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੇ ਵੱਲੋਂ ਆਪਣੀ ਕਾਗਜ਼ੀ ਕਾਰਵਾਈ ਜਿਹੜੀ ਹੈ ਉਹ ਵੀ ਪੂਰੀ ਕੀਤੀ ਜਾ ਰਹੀ ਹੈ ਔਰ ਗੁਰਪਿੰਦਰ ਕੌਰ ਆਪਣੇ ਛੋਟੇ ਬੱਚੇ ਦੇ ਨਾਲ ਇਸ ਵਕਤ ਆਪਣੇ ਘਰ ਦੇ ਵਿੱਚ ਮੌਜੂਦ ਹੈਗੀ ਹੈ ਤਾਂ ਗੱਲਬਾਤ ਕਰਾਂਗੇ ਥਾਣਾ ਮੈਤਾ ਦੇ ਜਿਹੜੇ ਅਫਸਰ ਇੱਥੇ ਪਹੁੰਚੇ ਨੇ ਉਹਨਾਂ ਦੇ ਨਾਲ ਵੀ ਇਹ ਕਾਰਵਾਈ ਜਿਹੜੀ ਹੈ ਉਹ ਕਿਹੜੇ ਆਰਡਰਾਂ ਦੇ ਨਾਲ ਕੀਤੀ ਜਾ ਰਹੀ ਹੈ ਤਾਂ ਗੱਲਬਾਤ ਕਰਦੇ ਆਂ ਥਾਣਾ ਮੈਤਾ ਤੋਂ ਏਐਸਆਈ ਸਰਦਾਰ ਰਜਿੰਦਰਪਾਲ ਸਿੰਘ ਜਿਹੜੇ ਇੱਥੇ ਪਹੁੰਚੇ ਨੇ ਸਰ ਕਿਹੜੀ ਕਾਰਵਾਈ ਦੇ ਤਹਿਤ ਇਹਨਾਂ ਨੂੰ ਅੱਜ ਤੁਸੀਂ ਦਰਵਾਜ਼ੇ ਖੋਲ ਕੇ ਅੰਦਰ ਦਾਖਲ ਕਰਵਾਇਆ ਹੈ ਗੁਰਪਿੰਦਰ ਕੌਰ ਪਤਨੀ ਸ਼ੁਭਮ ਸ਼ਰਮਾ ਪੁੱਤਰ ਚਮਨ ਕੁਮਾਰ ਹੂੰ ਇਹਨਾਂ ਦਾ ਆਪਣਾ ਘਰੇਲੂ ਡਿਸਪੂਟ ਚੱਲ ਰਿਹਾ ਸੀਗਾ ਹੂੰ ਇਹ ਲੜਕੀ ਗੁਰਪਿੰਦਰ ਕੌਰ ਜਿਹੜੀ ਇਹ ਸਕੂਲ 'ਚ ਜੌਬ ਕਰਦੀ ਹੈ ਆਪਣੇ ਬੱਚੇ ਨਾਲ ਸਕੂਲ ਗਈ ਹੋਈ ਸੀ ਤੇ ਮਗਰੋਂ ਇਹਦੇ ਸਹੁਰੇ ਪਰਿਵਾਰ ਨੇ ਤਾਲਾ ਮਾਰ ਦਿੱਤਾ ਸੀਗਾ ਜਦੋਂ ਇਹ ਸਕੂਲ ਤੋਂ ਵਾਪਸ ਆਈ ਇਹਨੇ ਥਾਣੇ ਜਾ ਕੇ ਕੰਪਲੇਂਟ ਕੀਤੀ ਕਿ ਮੇਰੇ ਸਹੁਰੇ ਪਰਿਵਾਰ ਨੇ ਮੈਨੂੰ ਜਿਹੜਾ ਵਾ ਘਰੋਂ ਕੱਢ ਦਿੱਤਾ ਵਾ ਤੇ ਮੇਰੇ ਗੈਰ ਹੱਦ ਵਿੱਚ ਤਾਲੇ ਮਾਰ ਕੇ ਚਲੇ ਗਏ ਆ ਫਿਰ ਇਹਨਾਂ ਨੇ ਸਾਡੇ ਕੋਲ ਕੰਪਲੇਟ ਕੀਤੀ ਸਾਡੇ ਥਾਣੇਦਾਰ ਸਾਹਿਬ ਸਾਬ ਪ੍ਰਕਾਸ਼ ਸਿੰਘ ਆਏ ਸੀਗੇ ਰਾਤੀ ਉਹਨਾਂ ਨੇ ਜਾ ਕੇ ਹਾਲਾਤ ਜਿਹੜੇ ਉਹ ਸਾਰੇ ਐਸਐਚਓ ਸਾਹਿਬ ਨੂੰ ਦੱਸੇ ਸੀ ਫਿਰ ਇਹਨਾਂ ਨੇ ਜਾ ਕੇ ਇਹਨਾਂ ਦਾ ਆਲਰਡੀ ਪਹਿਲਾਂ কোর্ਚ ਕੇਸ ਚੱਲਦਾ ਸੀਗਾ کورٹ ਵਿੱਚ ਜਾ ਕੇ ਇਹਨਾਂ ਨੇ ਕੰਪਲੇਂਟ ਕੀਤੀ ਜੱਜ ਸਾਹਿਬ ਨੂੰ ਹਾਲਾਤ ਦੱਸਿਆ ਕਿ ਇਸ ਤਰ੍ਹਾਂ ਮੈਨਾਂ ਹੋਇਆ ਵਾ ਜੱਜ ਸਾਹਿਬ ਨੇ ਫਿਰ ਇਹਨਾਂ ਦੇ ਸਹੁਰਾ ਸਾਹਿਬ ਜਿਹੜੇ ਸਰਨ ਕੁਮਾਰ ਉਹਨਾਂ ਨੂੰ ਸੰਮਨ ਜਾਰੀ ਕੀਤੇ ਉਹ ਜਿਹੜੇ ਸੰਮਨ ਤਮੀਲ ਕਰਾਉਣ ਆਇਆ ਸੀਗੇ ਉਹਨੇ ਵੇਖਿਆ ਕਿ ਘਰ ਮੁਟਾਲੇ ਵੱਜੇ ਹੋਏ ਆ ਉਹਨੇ ਜਾ ਕੇ ਜੱਜ ਸਾਹਿਬ ਨੂੰ ਰਿਪੋਰਟ ਦਿੱਤੀ ਜੱਜ ਸਾਹਿਬ ਨੇ ਉਹਦੇ ਦਸੰਤਪਾ ਕੋਲੋਂ ਇੱਕ ਆਰਡਰ ਜਾਰੀ ਕੀਤਾ ਸੀ ਕਿ ਜਿਹੜੀ ਗੁਰਪਿੰਦਰ ਕੌਰ ਕੰਪਲੇਨਟ ਕਰਤਾ ਵਾ ਇਹਦੇ ਬੱਚੇ ਨੂੰ ਤੇ ਇਹਨੂੰ ਘਰ ਦਾ ਤਾਲੇ ਤੋੜ ਕੇ ਬਾੜਿਆ ਜਾਵੇ ਤੇ ਮੌਕੇ ਤੇ ਵੀਡੀਓਗ੍ਰਾਫੀ ਕੀਤੀ ਜਾਵੇ ਜਿਹੜੇ ਇਹਦੇ ਵਰਤੋਂ ਵਾਲਾ ਕਮਰਾ ਕਿਚਨ ਤੇ ਬਾਥਰੂਮ ਇਹ ਇਹਨੂੰ ਮਹੀਆ ਕਰਾਇਆ ਜਾਵੇ ਜੋ ਅੱਜ ਅਸੀਂ ਸ੍ਰੀ ਜਸਪ੍ਰੀਤ ਸਿੰਘ ਐਸਡੀਜਮ ਬਾਬਾ ਬਕਾਲਾ ਸਾਹਿਬ ਦੀ ਹੁਕਮ ਹ ਅਸਾ ਰਿਤੇ ਆਏ ਸੀਗੇ ਅੱਜ ਮੋਹੱਲਾਨਵਾਸੀਆਂ ਦੀ ਹਾਜ਼ਰੀ ਵਿੱਚ ਸਾਰੇ ਮੋਤਵਰਾਂ ਦੀ ਹਾਜ਼ਰੀ ਵਿੱਚ ਘਰ ਦੇ ਤਾਲੇ ਤੋੜ ਕੇ ਗੁਰਪਿੰਦਰ ਨੂੰ ਘਰ ਬਾੜਿਆ ਗਿਆ ਵਾ ਤੇ ਅਦਾਲਤ ਦੇ ਹੁਕਮਾਂ ਦੀ ਇਹਨੂੰ ਪਾਲਣਾ ਕੀਤੀ ਗਈ ਹੈ ਤੇ ਮੌਕੇ ਤੇ ਵੀਡੀਓਗ੍ਰਾਫੀ ਕੀਤੀ ਗਈ ਹੈ ਤੇ ਬਾਕੀ ਸਾਰਾ ਮਹਨ ਲਾਏ ਤੇ ਮੌਜੂਦ ਹੈ ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਸਰ ਵੇਖਿਆ ਕਿ ਤੁਸੀਂ ਗੱਡੀ ਦੇ ਵਿੱਚ ਅਨਾਉਂਸਮੈਂਟ ਵੀ ਕਰ ਰਹੇ ਸੀਗੇ ਕੋਈ ਕਿ ਘਰ ਦੀਆਂ ਤਾਲੇ ਦੀਆਂ ਚਾਬੀਆਂ ਦੇ ਦਿਓ ਉਹ ਮੈਂ ਅਨਾਉਂਸਮੈਂਟ ਇਸ ਕਰਕੇ ਕੀਤੀ ਸੀ ਕਿ ਜੇ ਕੋਈ ਲਾਗੇ ਜਾ ਕੇ ਹੈਗੇ ਆ ਤੇ ਤਾਲੇ ਤੋੜਨ ਤੋਂ ਬਗੈਰ ਹੀ ਇਹਨੂੰ ਜਿਹੜਾ ਘਰ ਬਾੜ ਦਿੱਤਾ ਜਾਵੇ ਪਰ ਮੇਰੇ ਅਨਾਉਂਸਮੈਂਟ ਕਰਨ ਤੋਂ ਬਾਵਜੂਦ ਵੀ ਉਹ ਜਿਹੜੇ ਐ ਇੱਥੇ ਮੌਕੇ ਤੇ ਹਾਜ਼ਰ ਨਹੀਂ ਆਏ ਉਹਨਾਂ ਦੀ ਵੇਟ ਕਰਨ ਤੋਂ ਬਾਅਦ ਫਿਰ ਅਸੀਂ ਅਦਾਲਤ ਦੇ ਹੁਕਮ ਅਨੁਸਾਰ ਜਿਹੜੇ ਤਲੇਪੁਰ ਤਾਂ ਬਿਲਕੁਲ ਗੁਰਪਿੰਦਰ ਕੌਰ ਵੀ ਇੱਥੇ ਮੌਜੂਦ ਹੈਗੀ ਹੈ ਬੀਬੀ ਜੀ ਤੁਹਾਡਾ ਇਹ ਕੀ ਮੈਟਰ ਸੀਗਾ ਇਹ ਜਿਹੜਾ ਸਾਰਾ ਕੱਲ ਤੁਸੀਂ ਬਾਹਰ ਵੀ ਇਹ ਘਰ ਦੇ ਗੇਟ ਤੇ ਮੁਰੇ ਵੀ ਬੈਠੇ ਵਿਖਾਈ ਦਿੱਤੇ ਹੋ ਸਰ ਮੇਟ ਡੋਮੈਸਟਿਕ ਵਾਇਲੈਂਸ ਹੋ ਰਿਹਾ ਹੈ 6 ਸਾਲ ਹੋ ਗਿਆ ਮੇਰੇ ਵਿਆਹ ਨੂੰ ਮੇਰੇ ਹਸਬੰਦ ਦਾ ਨਾਮਾ ਸ਼ੁਭਮ ਕੁਮਾਰ ਆ ਮੇਰਾ 5 ਸਾਲ ਦਾ ਬੱਚਾ ਹੈ ਮੈਨੂੰ ਤੇ ਇਹਨੂੰ ਕੱਲ ਪੂਰੀ ਰਾਤ ਘਰ ਤੋਂ ਬਾਹਰ ਰਹਿਣਾ ਪਿਆ ਫਿਰ ਇੱਕ ਮੈਂਬਰ ਪੰਚਾਇਤ ਆ ਕੇ ਆਂਟੀ ਨੇ ਸਾਨੂੰ ਆਪਣੇ ਘਰ ਖੜਿਆ 11 12 ਵਜੇ ਉੱਥੇ ਅਸੀਂ ਰਾਤ ਕੱਟੀ ਆ ਫਿਰ ਸਵੇਰੇ ਮੈਂ ਪੇਸ਼ ਹੋਈਆਂ ਜੱਜ ਸਾਹਿਬ ਦੇ ਫਿਰ ਉੱਥੋਂ ਉਹਨਾਂ ਨੇ ਆਰਡਰ ਕੀਤੇ ਆ ਕਿ ਤਾਲੇ ਤੋੜ ਕੇ ਤੇ ਤੁਹਾਨੂੰ ਘਰ ਭੇਜਿਆ ਜਾ ਪਰ ਤੋਂ ਹੀ ਆਪਣੇ ਘਰ ਦੇ ਵਿੱਚ ਬਿਲਕੁਲ ਸੁਰੱਖਿਅਤ ਪਹੁੰਚ ਗਈ ਉਹ ਤੁਹਾਨੂੰ ਪੁਲਿਸ ਨੇ ਪਹੁੰਚਾਤਾ ਹਾਂ ਹਾਂਜੀ ਬਿਲਕੁਲ ਮੈਂ ਘਰ ਆਪਣੇ ਆ ਗਈ ਆ ਉਹਨਾਂ ਨੇ ਮੈਨੂੰ ਤਾਲੇ ਤੋੜ ਕੇ ਘਰੇ ਪਹੁੰਚਾ ਦਿੱਤਾ ਹੁਣ ਕੋਈ ਸਮੱਸਿਆ ਤਾਂ ਨਹੀਂ ਸੁਸਮਾ ਸਿਆਦੇ ਵੇਖੋ ਹਰ ਟਾਈਮ ਆ ਕਿਉਂਕਿ ਮੇਰੀ ਜਾਨ ਨੂੰ ਤੇ ਹਰ ਟਾਈਮ ਖਤਰਾ ਆ ਮੈਨੂੰ ਨਹੀਂ ਪਤਾ ਮੇਰੇ ਨਾਲ ਕਦੋਂ ਕੀ ਹੋ ਜਾਣਾ ਆ ਤੇ ਪਿੱਛੇ ਮੇਰਾ ਬੱਚਾ ਰੋਂਦਾ ਹੈ ਇਸ ਕਰਕੇ ਮੈਂ ਚਲੋ ਠੀਕ ਆ ਉਹਨਾਂ ਨੇ ਆਪਣੀ ਕਾਰਵਾਈ ਕੀਤੀ ਆ ਘਰੇ ਮੈਨੂੰ ਪਹਚਾਤਾ ਆ ਪਰ ਮੈਂ ਇਹ ਵੀ ਰਿਕੁਐਸਟ ਕਰਾਂਗੀ ਕਿ ਸਾਡੀ ਪ੍ਰੋਟੈਕਸ਼ਨ ਦੇ ਵੀ ਕੁਝ ਕੀਤਾ ਜਾਵੇ ਜੀ ਤਾਂ ਬਿਲਕੁਲ ਇੱਥੇ ਮਹਾਲੇ ਦੇ ਲੋਕ ਹੋਰ ਵੀ ਨੇ ਮੈਂਬਰ ਪੰਚਾਇਤ ਵੀ ਨੇ ਕੀ ਨਾ ਜੀ ਤੁਹਾਡਾ ਮੇਰਾ ਨਾਮ ਮਨਜਿੰਦਰ ਕੌਰ ਜੀ ਹਾਂ ਇਹ ਕੱਲ ਦੀ ਮੇਰੇ ਕੋਲ ਕੁਲਵਿੰਦਰ ਖਾਲੀ ਹਾਂ ਤੇ ਅੱਜ ਇਹਦੇ ਨਾਲ ਮੈਂ ਵਿਆਸ ਗਈ ਆ ਬਾਬਾ ਬਕਾਲਾ ਸਾਹਿਬ ਗਈ ਤੇ ਮੈਂ ਨਾਲ ਹੀ ਇਹਦੇ ਰਹੀ ਮੈਂ ਸਾਰੀ ਗੱਲਬਾਤ ਵੀ ਇਹਦੀ ਸੁਣੀ ਤੇ ਹੁਣ ਇਹਨੂੰ ਜਿੰਦਰੇ ਤੜਾ ਕੇ ਤੇ ਇਹਨੂੰ ਇੱਧਰ ਛੱਡ ਕੇ ਤੇ ਇਹਦਾ ਸਾਰਾ ਹੀ ਇਹਦਾ ਜੇ ਮੈਂ ਕਾਣਾ ਦਾਣਾ ਜੋ ਵੀ ਆ ਇਹਨੂੰ ਮੈਂ ਹੁਣ ਦੇ ਕੇ ਫਿਰ ਮੈਂ ਜਾਵਾਂਗੀ ਤੇ ਪਰ ਬਹੁਤ ਮਾੜੀ ਆ ਮੈਨੂੰ ਤਾਂ ਵੀ ਬਹੁਤ ਮਾੜਾ ਲੱਗਾ ਕਿਉਂਕਿ ਛੋਟਾ ਜਿਹਾ ਬੱਚਾ ਵਾ ਤੇ ਰਾਤ ਵੀ ਬਾਹਰ ਹੀ ਰਾਤੀ ਇਹਨਾਂ ਨੂੰ 11 11:30 ਵਜੇ ਤੱਕ ਬਾਹਰ ਰਹੇ ਆ ਤੇ ਰਾਤ ਫਿਰ ਆਪਾਂ ਲੈ ਕੇ ਗਏ ਆ ਕਿਉਂਕਿ ਇਹ ਤਾਂ ਕੋਈ ਵੀ ਇਹਨੂੰ ਇਤੇ ਬਾਹਰ ਸਕਦਾ ਹੈ ਪਰ ਇਹ ਆਦੇ ਹੀ ਕਿ ਨਹੀਂ ਇਹ ਤੁਹਾਨੂੰ ਖਾਣਾ ਬਹੁਤ ਜ਼ਰੂਰੀ ਹੋਊਗਾ ਫਿਰ ਅਸੀਂ ਇਹਨੂੰ ਲੈ ਗਏ ਆ ਤੇ ਹੁਣ ਅਸੀਂ ਜਿੰਦਰੇ ਤੜਾਤੇ ਜਿੱਦਾਂ ਹੁਣ ਇਹ ਆਪਣੇ ਘਰ ਵੇਦਿਆ ਬਹੁਤ ਵਧੀਆ ਹੈ ਸਰ ਤੁਸੀਂ ਵੀ ਮੈਂਬਰ ਪੰਜਾਬ ਤੋਂ ਜੀ ਕੀ ਨਾਮ ਜੀ ਦਾ ਰਿਸ਼ਪਾਲ ਤੋਂ ਤੇ ਰਿਸ਼ਪਾਲ ਜੀ ਕਿਤਾ ਮੈਂ ਨਹੀਂ ਹੋਏ ਸਾਰੇ ਮੈਟਰ ਨੂੰ ਜਿਹੜਾ ਇਹ ਲੜਕੀ ਨੂੰ ਜਿਹੜਾ ਘਰ ਦੇ ਬਾਹਰ ਰਹਿਣਾ ਪਿਆ ਤੇ ਅਤੀ ਨਿੰਦਣ ਜੋ ਘਟਨਾ ਹੋਈ ਆ वैसे दे परिवार नु ए लड़की दे नाल इतन दी कोई कार्रवाई नहीं करनी चाहिए जे कोई ਗਰਾਂਸ਼ਿਕਵਾ ਇਹਦਾ ਹੈਗਾ ਹੀ ਆਪਸ ਵਿੱਚ ਤੇ ਕੁੜੀ ਨੂੰ ਘਰੋਂ ਬਾਹਰ ਨਹੀਂ ਕਰਨਾ ਚਾਹੀਦਾ ਸਾਡੇ ਨੇ ਹੀ ਹਮਾਰ ਨੇ ਤੇ ਕਿਉਂਕਿ ਨਾਰ ਇੱਕ ਨਿੱਕਾ ਬੱਚਾ ਵੀ ਆ ਇਹਦੇ ਵੀ ਰਾਤੀ ਰਹਿਣ ਦੀ ਬੜੀ ਪਰੇਸ਼ਾਨੀ ਹੋਈ ਤੇ ਸਾਡੇ ਮੈਂਬਰ ਸਾਹਿਬ ਪਰਮਜੀਤ ਸਿੰਘ ਫਿਰ ਉਹਨਾਂ ਦੇ ਘਰ ਗਰੇ ਨਾਲ ਨਾਈਟ ਸਟੇ ਕੀਤਾ ਤੇ ਬਾਕੀ ਜੋ ਵੀ ਕਾਰਵਾਈ ਆ ਤੁਹਾਨੂੰ ਸਾਰਾ ਹੁਣ ਪਤਾ ਹੀ ਆ ਹੁਣ ਇਹ ਆਪਣੇ ਘਰ ਆ ਚੁੱਕੀ ਆ ਸਤੇ ਅਸੀਂ ਮਾਨਯੋਗ ਅਦਾਲਤ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਹੁਕਮ ਦੇ ਕੇ ਤੇ ਇਹਨਾਂ ਨੂੰ ਆਪਣੇ ਘਰ ਦੇ ਵਿੱਚ ਦਾਖਲ ਕਰਵਾਇਆ ਤਾਂ ਬਿਲਕੁਲ ਤਸਵੀਰ ਤੁਹਾਨੂੰ ਇੱਕ ਵਾਰੀ ਮੁਖਾਤਨੇ ਆ ਕਿ ਘਰ ਦੇ ਜਿਹੜੇ ਦਰਵਾਜ਼ੇ ਨੇ ਉਹ ਵੀ ਅੰਦਰ ਕਮਰਿਆਂ ਦੇ ਵੀ ਖੋਲ ਦਿੱਤੇ ਗਏ ਨੇ ਤਾਂ ਇਸ ਵਕਤੇ ਇਸ ਘਰ ਦੇ ਵਿੱਚ ਤਸਵੀਰ ਕੈਮਰਾ ਘੁਮਾ ਕੇ ਵਿਖਾਦਨੇ ਆ ਕਿ ਥਾਣਾ ਮਹਿਤਾ ਤੋਂ ਪੁਲਿਸ ਜਿਹੜੀ ਹੈ ਉਹ ਵੀ ਇਸ ਵਕਤੇ ਇੱਥੇ ਮੌਜੂਦ ਦੇਖੀ ਜਾਂਦੀ ਹੈ ਔਰ ਮਹੱਲੇ ਦੇ ਲੋਕ ਜਿਹੜੇ ਨੇ ਉਹ ਵੀ ਇਸ ਵਕਤ ਇਸ ਘਰ ਦੇ ਵਿੱਚ ਮੌਜੂਦ ਹੈਗੇ ਨੇ ਤਾਂ ਬਾਹਰ ਦੀ ਤਸਵੀਰ ਵੀ ਤੁਹਾਨੂੰ ਵਿਖਾਉਣੀ ਹੈ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਨੇ ਜਦوجਹ ਦੇ ਨਾਲ ਜਿਹੜਾ ਹੈ ਇਸ ਘਰ ਦੇ ਜਿਹੜੇ ਉਹ ਤਾਲੇ ਤੋੜੇ ਨੇ ਤਾਂ ਬਿਲਕੁਲ ਅਥਾਰਟੀ ਦੇ ਨਾਲ ਬੜੀ ਮੁਸ਼ਕਲ ਤੋਂ ਬਾਅਦ ਜਿਹੜੇ ਤਾਲੇ ਤੋੜੇ ਗਏ ਨੇ ਤਾਂ ਹਰ ਮਹੱਲੇ ਦੇ ਲੋਕਾਂ ਦੇ ਵੱਲੋਂ ਇਸ ਜਿਹੜਾ ਜੋ ਵੀ ਵਾਪਰਿਆ ਹੈ ਤਾਂ ਉਸ ਦੀ ਨਿੰਦਾ ਕੀਤੀ ਜਾ ਰਹੀ ਹੈ ਜਿਕਰਯੋਗ ਹੈ ਕਿ ਕੱਲ ਇਹ ਪੀੜਤਾ ਗੁਰਪਿੰਦਰ ਕੌਰ ਜਿਹੜੀ ਹੈ ਉਹ ਆਪਣੇ 4 ਸਾਲ ਦੇ ਮਾਸੂਮ ਬੱਚੇ ਦੇ ਨਾਲ ਘਰ ਦੇ ਬਾਹਰ ਜਿਹੜੀ ਉਹ ਬੈਠੀ ਦੇਖੀ ਗਈ ਸੀਗੀ ਔਰ ਰਾਤ ਕਰੀਬ 10 ਵਜੇ ਤੋਂ ਬਾਅਦ ਦੀ ਗੱਲ ਹੈ ਕਿ ਉਸ ਨੂੰ ਮਹਿਤਾ ਚੌਂਕ ਦੇ ਪੰਚਾਇਤ ਮੈਂਬਰ ਜਿਹੜੇ ਨੇ ਉਹ ਆਪਣੇ ਘਰ ਲੈ ਕੇ ਗਏ ਸਨ ਔਰ ਉਹਨਾਂ ਦੇ ਵੱਲੋਂ ਜਿਹੜਾ ਹੈ ਉਸ ਨੂੰ ਰਾਤ ਆਪਣੇ ਘਰ ਰੱਖਿਆ ਗਿਆ ਤਾਂ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਕਿ ਜਿਹੜੇ ਪੁਲਿਸ ਨੇ ਇਸ ਵਕਤ ਆਪਣੀ ਹਾਜ਼ਰੀ ਦੇ ਵਿੱਚ ਇਹ ਤਾਲੇ ਤੋੜੇ ਨੇ ਉਹ ਤਾਲਿਆਂ ਦੀ ਤਸਵੀਰ ਵੀ ਤੁਸੀਂ ਦੇਖ ਸਕਦੇ ਹੋ ਕਿ ਇਹ ਏ ਪੁਲਿਸ ਦੇ ਵੱਲੋਂ ਵੀ ਦੱਸਿਆ ਜਾ ਰਿਹਾ ਹੈ ਕਿ ਕੋਰਟ ਦੇ ਹੁਕਮਾਂ ਦੇ ਨਾਲ ਇਹ ਜਿਹੜਾ ਹੈ ਉਹ ਇਸ ਵਕਤ ਇਹ ਪੂਰੀ ਕਾਰਵਾਈ ਪੁਲਿਸ ਨੇ ਜਿਹੜੀ ਕੀਤੀ ਹੈ ਔਰ ਇਹ ਜਿਹੜੇ ਤਾਲੇ ਉਹ ਤੋੜੇ ਨੇ ਤਾਂ ਪੀੜਤਾ ਗੁਰਪਿੰਦਰ ਕੌਰ ਨੂੰ ਜਿਹੜਾ ਹੈ ਉਹ ਇਨਸਾਫ ਕੋਰਟ ਨੇ ਵੀ ਦਿੱਤਾ ਹੈ ਤਾਂ ਮਈਤਾ ਪੁਲਿਸ ਦੇ ਵੱਲੋਂ ਵੀ ਉਸ ਨੂੰ ਇਨਸਾਫ ਦਿੱਤਾ ਗਿਆ ਤਾਂ ਤਸਵੀਰ ਵੇਖ ਸਕਦੇ ਹਾਂ ਕਿ ਇਸ ਵਕਤ ਜਿਹੜੀ ਹੈ ਇਹ ਕਸਬਾ ਮਈਤਾ ਚੌਂਕ ਦੀਆਂ ਤਸਵੀਰਾਂ ਨੇ ਔਰ ਪੁਲਿਸ ਦੇ ਵੱਲੋਂ ਜਿਹੜਾ ਹੈ ਉਹ ਵੱਡੇ ਪੱਧਰ ਤੇ ਉੱਤੇ ਕਾਰਵਾਈ ਕੀਤੀ ਗਈ ਹੈ ਔਰ ਕੋਰਟ ਦੇ ਹੁਕਮਾਂ ਦੀ ਇਨ ਬਿਨ ਪਾਲਣਾ ਕਰਦੇ ਹੋਏ ਜਿਹੜਾ ਹੈ ਉਹ ਦਰਵਾਜ਼ੇ ਦੇ ਤਾਲੇ ਤੋੜ ਕੇ ਉਸ ਨੂੰ ਆਪਣੇ ਘਰ ਦੇ ਵਿੱਚ ਦਾਖਲ ਕਰਵਾਇਆ ਗਿਆ ਤਾਂ ਬਾਹਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਦੇ ਆ ਕਿ ਇਸ ਵਕਤ ਥਾਣਾ ਮਹਿਤਾ ਦੀ ਜਿਹੜੀ ਪੁਲਿਸ ਹੈ ਉਹ ਵੀ ਇੱਥੇ ਮੌਜੂਦ ਦੇਖੀ ਜਾ ਰਹੀ ਹੈ ਤਾਂ ਇੱਕ ਵੱਡੀ ਜਿਹੜੀ ਪੁਲਿਸ ਨੇ ਜਿਹੜੀ ਹੈ ਉਹ ਰਾਹਤ ਪੀੜਤਾ ਗੁਰਪਿੰਦਰ ਕੌਰ ਉਸ ਦੇ 4 ਸਾਲ ਦੇ ਬੱਚੇ ਨੂੰ ਦਿੱਤੀ ਹੈ ਤਾਂ ਬਿਲਕੁਲ ਇਸ ਵਕਤ ਅਸੀਂ ਮੈਤਾ ਚੌਕ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾ ਰਹੇ ਹਾਂ ਤਾਂ ਇਹ ਸਾਰੀ ਘਟਨਾ ਦੀ ਜਿਹੜੀ ਹੈ ਇਲਾਕੇ ਦੇ ਜਿਹੜੇ ਇਸ ਮਹੱਲੇ ਦੇ ਜਿਹੜੇ ਲੋਕ ਨੇ ਉਹਨਾਂ ਦੇ ਵੱਲੋਂ ਨਿੰਦਾ ਕੀਤੀ ਜਾ ਰਹੀ ਹੈ ਜਗਬਾੜੀ ਟੀਵੀ ਦੇ ਲਈ ਕੈਪਟਨ ਸਿੰਘ ਮੈਤਾ ਚੌਕ ਅਮਰ ਇੱਕ ਲੜਕੀ ਗੁਰਪਿੰਦਰ ਕੌਰ ਆਪਣੇ ਛੋਟੇ ਬੇਟੇ ਨੂੰ ਲੈ ਕੇ ਆਪਣੇ ਘਰ ਦੇ ਗੇਟ ਦੇ ਬਾਹਰ ਇੱਕ ਕੱਲ ਬੈਠੀ ਵਿਖਾਈ ਦਿੱਤੀ ਸੀਗੀ ਔਰ ਤਸਵੀਰ ਤੁਹਾਨੂੰ ਦਿਖਾ ਦਿੰਨੇ ਆ ਕਿ ਇਸ ਵਕਤ ਉਸ ਘਰ ਦੇ ਮੂਹਰੇ ਹੀ ਅਸੀਂ ਖੜੇ ਆ ਤਾਂ ਇਸ ਵਕਤ ਪੁਲਿਸ ਨੇ ਆਪਣੀ ਇਨਵਾਲਮੈਂਟ ਦੇ ਨਾਲ ਉਸ ਘਰ ਦੇ ਤਾਲੇ ਨੂੰ ਜਿਹੜਾ ਹੈ ਉਹ ਤੋੜ ਦਿੱਤਾ ਹੈ ਤਾਂ ਉਸ ਗੁਰਪਿੰਦਰ ਕੌਰ ਨੂੰ ਜਿਹੜਾ ਹੈ ਘਰ ਦੇ ਅੰਦਰ ਜਿਹੜਾ ਉਹ ਦਾਖਲ ਕਰਵਾ ਦਿੱਤਾ ਤਾਂ ਤਸਵੀਰਾਂ ਤੁਹਾਨੂੰ ਬਾਅਦੀਆਂ ਵੀ ਦਿਖਾ ਦਿੰਨੇ ਆ ਕਿ ਇਸ ਵਕਤ ਜਿਹੜੇ ਮਹੱਲੇ ਦੇ ਲੋਕ ਨੇ ਉਹ ਵੀ ਇੱਥੇ ਖੜੇ ਵਿਖਾਈ ਦਿੱਤੇ ਨੇ ਕਿ ਮਹੱਲੇ ਦੇ ਲੋਕ ਵੀ ਇਸ ਵਕਤ ਇੱਥੇ ਮੌਜੂਦ ਹੈਗੇ ਨੇ ਤਾਂ ਥਾਣਾ ਮਹਿਤਾ ਦੀ ਪੁਲਿਸ ਨੇ ਖੁਦ ਆਪ ਆ ਕੇ ਔਰ ਪੰਚਾਇਤ ਮੈਂਬਰ ਜਿਹੜੇ ਨੇ ਉਹ ਖੁਦ ਇੱਥੇ ਮੌਜੂਦ ਸਿਗੇ ਔਰ ਉਹਨਾਂ ਦੇ ਵੱਲੋਂ ਜਿਹੜਾ ਹੈ ਇਸ ਘਰ ਦੇ ਜਿਹੜੇ ਤਾਲੇ ਸਿਗੇ ਉਹ ਖਲਵਾ ਦਿੱਤੇ ਗਏ ਨੇ ਔਰ ਗੁਰਪਿੰਦਰ कौर ਜਿਹੜੀ ਲੜਕੀ ਆਪਣੇ ਮਾਸੂਮ ਬੱਚੇ ਦੇ ਨਾਲ ਇੱਥੇ ਗੇਟ ਦੇ ਬਾਹਰ ਬੈਠੀ ਵਿਖਾਈ ਦਿੱਤੀ ਸੀਗੀ ਉਸ ਨੂੰ ਘਰ ਦੇ ਅੰਦਰ ਦਾਖਲ ਕਰਵਾ ਦਿੱਤਾ ਤਾਂ ਬਿਲਕੁਲ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਦੇ ਵੱਲੋਂ ਆਪਣੀ ਕਾਗਜ਼ੀ ਕਾਰਵਾਈ ਜਿਹੜੀ ਹੈ ਉਹ ਵੀ ਪੂਰੀ ਕੀਤੀ ਜਾ ਰਹੀ ਹੈ ਔਰ ਗੁਰਪਿੰਦਰ ਕੌਰ ਆਪਣੇ ਛੋਟੇ ਬੱਚੇ ਦੇ ਨਾਲ ਇਸ ਵਕਤ ਆਪਣੇ ਘਰ ਦੇ ਵਿੱਚ ਮੌਜੂਦ ਹੈਗੀ ਹੈ ਤਾਂ ਗੱਲਬਾਤ ਕਰਾਂਗੇ ਥਾਣਾ ਮਹਿਤਾ ਦੇ ਜਿਹੜੇ ਅਫਸਰ ਇੱਥੇ ਪਹੁੰਚੇ ਨੇ ਉਹਨਾਂ ਦੇ ਨਾਲ ਵੀ ਇਹ ਕਾਰਵਾਈ ਜਿਹੜੀ ਹੈ ਉਹ ਕਿਹੜੇ ਆਰਡਰਾਂ ਦੇ ਨਾਲ ਕੀਤੀ ਜਾ ਰਹੀ ਹੈ ਤਾਂ ਗੱਲਬਾਤ ਕਰਦੇ ਹਾਂ ਥਾਣਾ ਮਹਿਤਾ ਤੋਂ ਏਐਸਆਈ ਸਰਦਾਰ ਰਜਿੰਦਰਪਾਲ ਸਿੰਘ ਇੱਥੇ ਪਹੁੰਚੇ ਨੇ ਸਰ ਕਿਹੜੀ ਕਾਰਵਾਈ ਦੇ ਤਹਿਤ ਇਹਨਾਂ ਨੂੰ ਅੱਜ ਤੁਸੀਂ ਦਰਵਾਜ਼ੇ ਖੋਲ ਕੇ ਅੰਦਰ ਦਾਖਲ ਕਰਵਾਇਆ ਸੁਕਰਪਿੰਦਰ ਕੌਰ ਪਤਨੀ ਸ਼ੁਭਮ ਸ਼ਰਮਾ ਪੁੱਤਰ ਸ਼ਮਨ ਕੁਮਾਰ ਇਹਨਾਂ ਦਾ ਆਪਣਾ ਘਰੇ ਤੋਂ ਡਿਸਪਿਊਟ ਚੱਲ ਰਿਹਾ ਸੀਗਾ ਇਹ ਲੱਗਦੀ ਗੁਰਪਿੰਦਰ ਕੌਰ ਜਿਹੜੀ ਇਹ ਸਕੂਲ 'ਚ ਜੌਬ ਕਰਦੀ ਹੈ ਆਪਣੇ ਬੱਚੇ ਨਾਲ ਸਕੂਲ ਗਈ ਹੋਈ ਸੀ ਤੇ ਮਗਰੋਂ ਇਹਦੇ ਸਹੁਰੇ ਪਰਿਵਾਰ ਨੇ ਤਾਲਾ ਮਾਰ ਦਿੱਤਾ ਸੀਗਾ ਜਦੋਂ ਇਹ ਸਕੂਲ ਤੋਂ ਵਾਪਸ ਆਈ ਨੇ ਥਾਣੇ ਜਾ ਕੇ ਕੰਪਲੇਨਟ ਕੀਤੀ ਕਿ ਮੇਰੇ ਸਹੁਰੇ ਪਰਿਵਾਰ ਨੇ ਮੈਨੂੰ ਜਿਹੜਾ ਵਾ ਘਰੋਂ ਕੱਢ ਦਿੱਤਾ ਵਾ ਤੇ ਮੇਰੇ ਗੈਰ ਹਜ ਵਿੱਚ ਤਾਲੇ ਮਾਰ ਕੇ ਚਲੇ ਗਏ ਆ ਫਿਰ ਇਹਨਾਂ ਨੇ ਸਾਡੇ ਕੋਲ ਕੰਪਲੇਂਟ ਕੀਤੀ ਸਾਡੇ ਥਾਣੇਦਾਰ ਸਾਹਿਬ ਸਾਬਕਾ ਸਿੰਘ ਆਏ ਸੀਗੇ ਰਾਤੀ ਉਹਨਾਂ ਨੇ ਜਾ ਕੇ ਹਾਲਾਤ ਜਿਹੜੇ ਉਹ ਸਾਰੇ ਐਸਐਚਓ ਸਾਹਿਬ ਨੂੰ ਦੱਸੇ ਸੀ ਫਿਰ ਇਹਨਾਂ ਨੇ ਜਾ ਕੇ ਇਹਨਾਂ ਦਾ ਆਲਰੇਡੀ ਪਹਿਲਾਂ کورٹ 'ਚ ਕੇਸ ਚੱਲਦਾ ਸੀਗਾ کورٹ 'ਚ ਜਾ ਕੇ ਇਹਨਾਂ ਨੇ ਕੰਪਲੇਂਟ ਕੀਤੀ ਜੱਜ ਸਾਹਿਬ ਨੂੰ ਹਾਲਾਤ ਦੱਸਿਆ ਕਿ ਇਸ ਤਰ੍ਹਾਂ ਮੈਨਾਂ ਹੋਇਆ ਵਾ ਜੱਜ ਸਾਹਿਬ ਨੇ ਫਿਰ ਇਹਨਾਂ ਦੇ ਸਹੁਰਾ ਸਾਹਿਬ ਜਿਹੜੇ ਸਰਨ ਕੁਮਾਰ ਉਹਨਾਂ ਨੂੰ ਸਾਮਣੀ ਜਾਰੀ ਕੀਤੀ ਉਹ ਜਿਹੜਾ ਸੰਮਨ ਤਮੀਲ ਕਰਾਉਣ ਆਇਆ ਸੀਗਾ ਉਹਨੇ ਵੇਖਿਆ ਕਿ ਘਰ ਨਾਲੇ ਵੱਜੇ ਹੋਇਆ ਉਹਨੇ ਜਾ ਕੇ ਜੱਜ ਸਾਹਿਬ ਨੂੰ ਰਿਪੋਰਟ ਦਿੱਤੀ ਜੱਜ ਸਾਹਿਬ ਨੇ ਉਹਦੇ ਜੋ ਸੰਤਾਪਕ ਜਿਹੜਾ ਵਾ ਇੱਕ ਆਰਡਰ ਜਾਰੀ ਕੀਤਾ ਸੀ ਕਿ ਜਿਹੜੀ ਗੁਰਪਿੰਦਰ ਕੌਰ ਕੰਪਲੇਨਟ ਕਰਤਾ ਵਾ ਇਹਦੇ ਬੱਚੇ ਨੂੰ ਤੇ ਇਹਨੂੰ ਘਰੋਂ ਦਾ ਤਾਲੇ ਤੋੜ ਕੇ ਬਾੜਿਆ ਜਾਵੇ ਤੇ ਮੌਕੇ ਤੇ ਵੀਡੀਓਗ੍ਰਾਫੀ ਕੀਤੀ ਜਾਵੇ ਜਿਹੜੇ ਇਹਦੇ ਵਰਤੋਂ ਵਾਲਾ ਕਮਰਾ ਕਿਚਨ ਤੇ ਬਾਥਰੂਮ ਇਹ ਇਹਨੂੰ ਮਹੀਆ ਕਰਾਇਆ ਜਾਵੇ ਜੋ ਅੱਜ ਅਸੀਂ ਸ੍ਰੀ ਜਸਪ੍ਰੀਤ ਸਿੰਘ ਐਸ ਡੀ ਜੀ ਐਮ ਬਾਬਾ ਬਕਾਲਾ ਸਾਹਿਬ ਦੀ ਹੁਕਮ ਹ ਅੰਸਾਰ ਇੱਥੇ ਆਏ ਸੀਗੇ ਅੱਜ ਮੋਹੱਲਾ ਨਿਵਾਸੀਆਂ ਦੀ ਹਾਜ਼ਰੀ ਵਿੱਚ ਸਾਰੇ ਮੋਤਵਰਾਂ ਦੀ ਹਾਜ਼ਰੀ ਵਿੱਚ ਘਰ ਦੇ ਤਾਲੇ ਤੋੜ ਕੇ ਗੁਰਪਿੰਦਰ ਗੋਨ ਨੂੰ ਘਰ ਬਾੜਿਆ ਗਿਆ ਵਾ ਤੇ ਅਦਾਲਤ ਦੇ ਹੁਕਮਾਂ ਦੀ ਇਨਬਿਨ ਪਾਲਣਾ ਕੀਤੀ ਗਈ ਹੈ ਤੇ ਮੌਕੇ ਤੇ ਵੀਡੀਓਗ੍ਰਾਫੀ ਕੀਤੀ ਗਈ ਹੈ ਤੇ ਬਾਕੀ ਸਾਰਾ ਮਹੱਲਾ ਇੱਥੇ ਮੌਜੂਦ ਹੈ ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਸਰ ਵੇਖਿਆ ਕਿ ਤੁਸੀਂ ਗੱਡੀ ਦੇ ਵਿੱਚ ਅਨਾਊਂਸਮੈਂਟ ਵੀ ਕਰ ਰਹੇ ਸੀਗੇ ਕੋਈ ਕਿ ਘਰ ਦੀਆਂ ਤਾਲੇ ਦੀਆਂ ਚਾਬੀਆਂ ਦੇ ਦਿਓ ਉਹ ਮੈਂ ਅਨਾਊਂਸਮੈਂਟ ਇਸ ਕਰਕੇ ਕੀਤੀ ਸੀ ਕਿ ਜੇ ਕੋਈ ਲਾਗੇ ਜਾ ਕੇ ਹੈਗੇ ਆ ਤੇ ਤਾਲੇ ਤੋੜਨ ਤੋਂ ਬਗੈਰ ਹੀ ਇਹਨੂੰ ਜਿਹੜਾ ਘਰ ਬਾੜ ਦਿੱਤਾ ਜਾਵੇ ਪਰ ਮੇਰੇ ਅਨਾਊਂਸਮੈਂਟ ਕਰਨ ਤੋਂ ਬਾਵਜੂਦ ਵੀ ਉਹ ਜਿਹੜੇ ਐ ਇੱਥੇ ਮੌਕੇ ਤੇ ਹਾਜ਼ਰ ਨਹੀਂ ਆਏ ਉਹਨਾਂ ਦੀ ਵੇਟ ਕਰਨ ਤੋਂ ਬਾਅਦ ਫਿਰ ਅਸੀਂ ਅਦਾਲਤ ਦੇ ਹੁਕਮਾਂ ਅਨੁਸਾਰ ਜਿਹੜੇ ਤਾਲੇ ਤੋੜ। ਤਾਂ ਬਿਲਕੁਲ ਗੁਰਪਿੰਦਰ ਕੌਰ ਵੀ ਇੱਥੇ ਮੌਜੂਦ ਹੈਗੀ ਐ ਬੀਬੀ ਜੀ ਤੁਹਾਡਾ ਇਹ ਕੀ ਮੈਟਰ ਸੀਗਾ ਇਹ ਜਿਹੜਾ ਸਾਰਾ ਕੱਲ ਤੁਸੀਂ ਬਾਹਰ ਵੀ ਘਰ ਦੇ ਗੇਟ ਤੇ ਮੁਰੇ ਵੀ ਬੈਠੇ ਵਿਖਾਈ ਦਿੱਤੇ ਹੋ। ਸਰ ਮੈਥਡੋਲੋਜੀਕਲ ਵਾਇਲੈਂਸ ਹੋ ਰਿਹਾ ਯਾ 6 ਸਾਲ ਹੋ ਗਿਆ ਮੇਰੇ ਵਿਆਹ ਨੂੰ ਮੇਰੇ ਹਸਬੰਦ ਦਾ ਨਾਮਾ ਸ਼ੁਭਮ ਕੁਮਾਰ ਆ ਮੇਰਾ 5 ਸਾਲ ਦਾ ਬੱਚਾ ਆ ਮੈਨੂੰ ਤੇ ਇਹਨੂੰ ਕੱਲ ਪੂਰੀ ਰਾਤ ਘਰ ਤੋਂ ਬਾਹਰ ਰਹਿਣਾ ਪਿਆ। ਫਿਰ ਇੱਕ ਮੈਂਬਰ ਪੰਚਾਇਤ ਆ ਕੇ ਆਂਟੀ ਨੇ ਸਾਨੂੰ ਆਪਣੇ ਘਰ ਖੜਿਆ 11 12 ਵਜੇ ਉੱਥੇ ਅਸੀਂ ਰਾਤ ਕੱਟੀ ਆ ਫਿਰ ਸਵੇਰੇ ਮੈਂ ਪੇਸ਼ ਹੋਈਆਂ ਜੱਜ ਸਾਹਿਬ ਦੇ ਫਿਰ ਉੱਥੋਂ ਉਹਨਾਂ ਨੇ ਆਰਡਰ ਕੀਤੇ ਆ ਕਿ ਤਾਲੇ ਤੋੜ ਕੇ ਤੇ ਤੁਹਾਨੂੰ ਘਰ ਭੇਜਿਆ ਜਾ ਪਰ ਤੋਂ ਹੀ ਆਪਣੇ ਘਰ ਦੇ ਵਿੱਚ ਬਿਲਕੁਲ ਸੁਰੱਖਿਅਤ ਪਹੁੰਚ ਗਈ ਉਹ ਤੁਹਾਨੂੰ ਪੁਲਿਸ ਨੇ ਪਹੁੰਚਾਤਾ ਹਾਂਜੀ ਬਿਲਕੁਲ ਮੈਂ ਘਰ ਆਪਣੇ ਆ ਗਈ ਆ ਉਹਨਾਂ ਨੇ ਮੈਨੂੰ ਤਾਲੇ ਤੋੜ ਕੇ ਘਰੇ ਪਹੁੰਚਾ ਦਿੱਤਾ ਹੁਣ ਕੋਈ ਸਮੱਸਿਆ ਤਾਂ ਨਹੀਂ ਮਸਸੀਆਦੇ ਵੇਖੋ ਹਰ ਟਾਈਮ ਆ ਕਿਉਂਕਿ ਮੇਰੀ ਜਾਨ ਨੂੰ ਤੇ ਹਰ ਟਾਈਮ ਖਤਰਾ ਆ ਮੈਨੂੰ ਨਹੀਂ ਪਤਾ ਮੇਰੇ ਨਾਲ ਕਦੋਂ ਕੀ ਹੋ ਜਾਣਾ ਆ ਤੇ ਪਿੱਛੇ ਮੇਰਾ ਬੱਚਾ ਰੋਲਦਾ ਹੈ ਇਸ ਕਰਕੇ ਮੈਂ ਚਲੋ ਠੀਕ ਆ ਉਹਨਾਂ ਨੇ ਆਪਣੀ ਕਾਰਵਾਈ ਕੀਤੀ ਆ ਘਰੇ ਮੈਨੂੰ ਪਹੁੰਚਾਤਾ ਆ ਪਰ ਮੈਂ ਇਹ ਵੀ ਰਿਕੁਐਸਟ ਕਰਾਂਗੀ ਕਿ ਸਾਡੀ ਪ੍ਰੋਟੈਕਸ਼ਨ ਦੇ ਵੀ ਕੁਝ ਕੀਤਾ ਜਾਵੇ ਜੀ ਤਾਂ ਬਿਲਕੁਲ ਇੱਥੇ ਮਹਾਲੇ ਦੇ ਲੋਕ ਹੋਰ ਵੀ ਨੇ ਮੈਂਬਰ ਪੰਚਾਇਤ ਵੀ ਨੇ ਕੀ ਨਾ ਜੀ ਤੁਹਾਡਾ ਮੇਰਾ ਨਾਮ ਅਮਜਿੰਦਰ ਕੌਰ ਜੀ ਹੂੰ ਇਹ ਕੱਲ੍ਹ ਦੀ ਮੇਰੇ ਕੋਲ ਕੁਲਵਿੰਦਰ ਕੌਰ ਹੀ ਹੂੰ ਤੇ ਅੱਜ ਇਹਦੇ ਨਾਲ ਮੈਂ ਬਿਆਸ ਗਈ ਆ ਪਾਪਾ ਬਕਾਲਾ ਸਾਹਿਬ ਗਈ ਤੇ ਮੈਂ ਨਾਲ ਹੀ ਇਹਦੇ ਰਹੀ ਮੈਂ ਸਾਰੀ ਗੱਲਬਾਤ ਵੀ ਇਹਦੀ ਸੁਣੀ ਤੇ ਹੁਣ ਇਹਨੂੰ ਜਿੰਦਰੇ ਤੜਾ ਕੇ ਤੇ ਇਹਨੂੰ ਇੱਧਰ ਛੱਡ ਕੇ ਤੇ ਇਹਦਾ ਸਾਰਾ ਹੀ ਇਹਦਾ ਜੇ ਮੈਂ ਕਾਣਾ ਦਾਣਾ ਜੋ ਵੀ ਆ ਇਹਨੂੰ ਮੈਂ ਹੁਣ ਦੇ ਕੇ ਫਿਰ ਮੈਂ ਜਾਵਾਂਗੀ ਤੇ ਪਰ ਬਹੁਤ ਮਾੜੀ ਆ ਮੈਨੂੰ ਤਾਂ ਵੀ ਬਹੁਤ ਮਾੜਾ ਲੱਗਾ ਕਿਉਂਕਿ ਛੋਟਾ ਜਿਹਾ ਬੱਚਾ ਵਾ ਤੇ ਰਾਤ ਵੀ ਬਾਹਰ ਹੀ ਰਾਤੀ ਇਹਨਾਂ ਨੂੰ 11 11:30 ਵਜੇ ਤੱਕ ਬਾਹਰ ਰਹੇ ਆ ਤੇ ਰਾਤ ਫਿਰ ਆਪਾਂ ਲੈ ਕੇ ਗਏ ਆ ਕਿਉਂਕਿ ਇਹ ਤੋਂ ਕੋਈ ਵੀ ਇਹਨੂੰ ਇੱਥੇ ਬਾਹਰ ਸਕਦਾ ਹੈ ਪਰ ਇਹ ਆਂਦੀ ਹੈ ਕਿ ਨਹੀਂ ਇਹ ਤੁਹਾਨੂੰ ਖਾਣਾ ਬਹੁਤ ਜ਼ਰੂਰੀ ਹੋਊਗਾ ਫਿਰ ਅਸੀਂ ਇਹਨੂੰ ਲੈ ਗਏ ਆ ਤੇ ਹੁਣ ਅਸੀਂ ਜਿੰਦਰੇ ਤੜਾਤੇ ਜਿੱਦਾਂ ਹੁਣ ਇਹ ਆਪਣੇ ਘਰ ਵੇ ਦੇ ਬਹੁਤ ਵਧੀਆ ਹੈ ਸਰ ਤੁਸੀਂ ਵੀ ਮੈਂਬਰ ਪੰਜਾਬ ਤੋਂ ਜੀ ਕੀ ਨਾਮ ਜੀ ਦਾ ਰਿਸ਼ਪਾਲ ਸਿੰਘ ਦੇ ਰਿਸ਼ਪਾਲ ਸਿੰਘ ਜੀ ਕਿਤਾ ਮਹੀਨੇ ਹੋਏ ਸਾਰੇ ਮੈਂਟਰ ਨੂੰ ਜਿਹੜਾ ਇਹ ਲੜਕੀ ਨੂੰ ਜਿਹੜਾ ਘਰ ਦੇ ਬਾਹਰ ਲੈਣਾ ਪਿਆ ਇਹ ਤੇ ਨਿੰਦਣ ਜੋ ਘਟਨਾ ਹੋਈ ਆ वैसे दे परिवार ਨੂੰ ਇਹ ਲੜਕੀ ਦੇ ਨਾਲ ਇਤਾਂ ਦੀ ਕੋਈ ਕਾਰਵਾਈ ਨਹੀਂ ਕਰਨੀ ਚਾਹੀਦੀ ਜੇ ਕੋਈ ਗੜਾ ਸ਼ਿਕਵਾ ਇਹਨਾਂ ਦਾ ਹੈਗਾ ਹੀ ਆਪਸ ਵਿੱਚ ਤੇ ਕੁੜੀ ਨੂੰ ਘਰੋਂ ਬਾਹਰ ਨਹੀਂ ਕਰਨਾ ਚਾਹੀਦਾ ਸਾੜੇ ਨਹੀਂ ਹਿਮਾਨੇ ਤੇ ਕਿਉਂਕਿ ਨਾਰ ਇੱਕ ਨਿੱਕਾ ਬੱਚਾ ਵੀ ਆ ਇਹਦੇ ਵੀ ਰਾਤੀ ਰਹਿਣ ਦੀ ਬੜੀ ਪਰੇਸ਼ਾਨੀ ਹੋਈ ਤੇ ਸਾਡੇ ਮੈਂਬਰ ਸਾਹਿਬ ਪਰਮਜੀਤ ਸਿੰਘ ਫਿਰ ਉਹਨਾਂ ਦੇ ਘਰ ਘਰੇ ਨਾਲ ਨਾਈਟ ਸਟੇ ਕੀਤਾ ਤੇ ਬਾਕੀ ਜੋ ਵੀ ਕਾਰਵਾਈ ਹੈ ਤੁਹਾਨੂੰ ਸਾਰਾ ਹੁਣ ਪਤਾ ਹੀ ਆ ਹੁਣ ਇਹ ਆਪਣੇ ਘਰ ਆ ਚੁੱਕੀ ਆ ਤੇ ਅਸੀਂ ਮਾਨਯੋਗ ਅਦਾਲਤ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਹੁਕਮ ਦੇ ਕੇ ਤੇ ਇਹਨਾਂ ਨੂੰ ਆਪਣੇ ਘਰ ਦੇ ਵਿੱਚ ਦਾਖਲ ਕਰਵਾਇਆ ਤਾਂ ਵੀ ਕੋਲ ਇੱਕ ਤਸਵੀਰ ਤੁਹਾਨੂੰ ਇੱਕ ਵਾਰੀ ਮੁਖਾਤਨੇ ਆ ਕਿ ਘਰ ਦੇ ਜਿਹੜੇ ਦਰਵਾਜ਼ੇ ਨੇ ਉਹ ਵੀ ਅੰਦਰ ਕਮਰਿਆਂ ਦੇ ਵੀ ਖੋਲ ਦਿੱਤੇ ਗਏ ਨੇ ਤਾਂ ਇਸ ਵਕਤੇ ਇਸ ਘਰ ਦੇ ਵਿੱਚ ਤਸਵੀਰ ਕੈਮਰਾ ਘੁਮਾ ਕੇ ਵਿਖਾ ਦਨੇ ਆ ਕਿ ਥਾਣਾ ਮਹਿਤਾ ਤੋਂ ਪੁਲਿਸ ਜਿਹੜੀ ਹੈ ਉਹ ਵੀ ਇਸ ਵਕਤੇ ਇੱਥੇ ਮੌਜੂਦ ਦੇਖੀ ਜਾਂਦੀ ਹੈ ਔਰ ਮਹੱਲੇ ਦੇ ਲੋਕ ਜਿਹੜੇ ਨੇ ਉਹ ਵੀ ਇਸ ਵਕਤ ਇਸ ਘਰ ਦੇ ਵਿੱਚ ਮੌਜੂਦ ਹੈਗੇ ਨੇ ਤਾਂ ਬਾਅਦ ਦੀ ਤਸਵੀਰ ਵੀ ਤੁਹਾਨੂੰ ਵਿਖਾਉਣੀ ਹੈ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਨੇ ਜਦوجਹ ਦੇ ਨਾਲ ਜਿਹੜਾ ਹੈ ਇਸ ਘਰ ਦੇ ਜਿਹੜੇ ਉਹ ਤਾਲੇ ਤੋੜੇ ਨੇ ਤਾਂ ਬਿਲਕੁਲ ਹਥੌੜੀ ਦੇ ਨਾਲ ਬੜੀ ਮੁਸ਼ਕਲ ਤੋਂ ਬਾਅਦ ਜਿਹੜੇ ਤਾਲੇ ਤੋੜੇ ਗਏ ਨੇ ਤਾਂ ਹਰ ਮਹੱਲੇ ਦੇ ਲੋਕਾਂ ਦੇ ਵੱਲੋਂ ਇਸ ਜਿਹੜਾ ਜੋ ਵੀ ਵਾਪਰਿਆ ਤਾਂ ਉਸ ਦੀ ਨਿੰਦਾ ਕੀਤੀ ਜਾ ਰਹੀ ਹੈ ਜਿਕਰ ਜੋ ਹੈ ਕਿ ਕੱਲ ਪੀੜਤਾ ਗੁਰਪਿੰਦਰ ਕੌਰ ਜਿਹੜੀ ਹੈ ਉਹ ਆਪਣੇ 4 ਸਾਲ ਦੇ ਮਾਸੂਮ ਬੱਚੇ ਦੇ ਨਾਲ ਘਰ ਦੇ ਬਾਹਰ ਜਿਹੜੀ ਉਹ ਬੈਠੀ ਦੇਖੀ ਗਈ ਸੀਗੀ ਔਰ ਰਾਤ ਕਰੀਬ 10 ਵਜੇ ਤੋਂ ਬਾਅਦ ਦੀ ਇੱਕ ਗੱਲ ਹੈ ਕਿ ਉਸ ਨੂੰ ਮਹਿਤਾ ਚੌਂਕ ਦੇ ਪੰਚਾਇਤ ਮੈਂਬਰ ਜਿਹੜੇ ਨੇ ਉਹ ਆਪਣੇ ਘਰ ਲੈ ਕੇ ਗਏ ਸਨ ਔਰ ਉਹਨਾਂ ਦੇ ਵੱਲੋਂ ਜਿਹੜਾ ਹੈ ਉਸ ਨੂੰ ਰਾਤ ਆਪਣੇ ਘਰ ਰੱਖਿਆ ਗਿਆ ਤਾਂ ਤਸਵੀਰ ਤੁਹਾਨੂੰ ਦਿਖਾ ਦਿੰਨੇ ਆ ਕਿ ਜਿਹੜੇ ਪੁਲਿਸ ਨੇ ਇਸ ਵਕਤ ਆਪਣੀ ਹਾਜ਼ਰੀ ਦੇ ਵਿੱਚ ਇਹ ਤਾਲੇ ਤੋੜੇ ਨੇ ਉਹ ਤਾਲਿਆਂ ਦੀ ਤਸਵੀਰ ਵੀ ਤੁਸੀਂ ਦੇਖ ਸਕਦੇ ਹੋ ਕਿ ਇਹ ਏ ਪੁਲਿਸ ਦੇ ਵੱਲੋਂ ਵੀ ਦੱਸਿਆ ਜਾ ਰਿਹਾ ਹੈ ਕਿ ਕੋਰਟ ਦੇ ਹੁਕਮਾਂ ਦੇ ਨਾਲ ਇਹ ਜਿਹੜਾ ਹੈ ਉਹ ਇਸ ਵਕਤ ਇਹ ਪੂਰੀ ਕਾਰਵਾਈ ਪੁਲਿਸ ਨੇ ਜਿਹੜੀ ਕੀਤੀ ਹੈ ਔਰ ਇਹ ਜਿਹੜੇ ਤਾਲੇ ਉਹ ਤੋੜੇ ਨੇ ਤਾਂ ਪੀੜਤਾ ਗੁਰਪਿੰਦਰ ਕੌਰ ਨੂੰ ਜਿਹੜਾ ਹੈ ਉਹ ਇਨਸਾਫ ਕੋਰਟ ਨੇ ਵੀ ਦਿੱਤਾ ਹੈ ਤਾਂ ਮਈਤਾ ਪੁਲਿਸ ਦੇ ਵੱਲੋਂ ਵੀ ਉਸ ਨੂੰ ਇਨਸਾਫ ਦਿੱਤਾ ਗਿਆ ਤਾਂ ਤਸਵੀਰ ਵੇਖ ਸਕਦੇ ਹਾਂ ਕਿ ਇਸ ਵਕਤ ਜਿਹੜੀ ਹੈ ਇਹ ਕਸਬਾ ਮਈਤਾ ਚੌਂਕ ਦੀਆਂ ਤਸਵੀਰਾਂ ਨੇ ਔਰ ਪੁਲਿਸ ਦੇ ਵੱਲੋਂ ਜਿਹੜਾ ਹੈ ਉਹ ਵੱਡੇ ਪੱਧਰ ਤੇ ਉੱਤੇ ਕਾਰਵਾਈ ਕੀਤੀ ਗਈ ਹੈ ਔਰ ਕੋਰਟ ਦੇ ਹੁਕਮਾਂ ਦੀ ਇਨ ਬਿਨ ਪਾਲਣਾ ਕਰਦੇ ਹੋਏ ਜਿਹੜਾ ਹੈ ਉਹ ਦਰਵਾਜ਼ੇ ਦੇ ਤਾਲੇ ਤੋੜ ਕੇ ਉਸ ਨੂੰ ਆਪਣੇ ਘਰ ਦੇ ਵਿੱਚ ਦਾਖਲ ਕਰਵਾਇਆ ਗਿਆ ਤਾਂ ਬਾਹਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਦੇ ਆ ਕਿ ਇਸ ਵਕਤ ਥਾਣਾ ਮਹਿਤਾ ਦੀ ਜਿਹੜੀ ਪੁਲਿਸ ਹੈ ਉਹ ਵੀ ਇੱਥੇ ਮੌਜੂਦ ਦੇਖੀ ਜਾ ਰਹੀ ਹੈ ਤਾਂ ਇੱਕ ਵੱਡੀ ਜਿਹੜੀ ਪੁਲਿਸ ਨੇ ਜਿਹੜੀ ਹੈ ਉਹ ਰਾਹਤ ਪੀੜਤਾ ਗੁਰਪਿੰਦਰ ਕੌਰ ਉਸ ਦੇ 4 ਸਾਲ ਦੇ ਬੱਚੇ ਨੂੰ ਦਿੱਤੀ ਹੈ ਤਾਂ ਬਿਲਕੁਲ ਇਸ ਵਕਤ ਅਸੀਂ ਮੈਤਾ ਚੌਕ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾ ਰਹੇ ਹਾਂ ਤਾਂ ਇਹ ਸਾਰੀ ਘਟਨਾ ਦੀ ਜਿਹੜੀ ਹੈ ਇਲਾਕੇ ਦੇ ਜਿਹੜੇ ਇਸ ਮਹੱਲੇ ਦੇ ਜਿਹੜੇ ਲੋਕ ਨੇ ਉਹਨਾਂ ਦੇ ਵੱਲੋਂ ਨਿੰਦਾ ਕੀਤੀ ਜਾ ਰਹੀ ਹੈ ਜਗਬਾੜੀ ਟੀਵੀ ਦੇ ਲਈ ਕੈਪਟਨ ਸਿੰਘ ਮੈਤਾ ਚੌਕ ਅੰਮ੍ਰਿਤਸਰ ਇੱਕ ਲੜਕੀ ਗੁਰਪਿੰਦਰ ਕੌਰ ਆਪਣੇ ਛੋਟੇ ਬੇਟੇ ਨੂੰ ਲੈ ਕੇ ਆਪਣੇ ਘਰ ਦੇ ਗੇਟ ਦੇ ਬਾਹਰ ਇੱਕ ਕੱਲ ਬੈਠੀ ਵਿਖਾਈ ਦਿੱਤੀ ਸੀਗੀ ਔਰ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਕਿ ਇਸ ਵਕਤ ਉਸ ਘਰ ਦੇ ਮੂਹਰੇ ਹੀ ਅਸੀਂ ਖੜੇ ਆ ਤਾਂ ਇਸ ਵਕਤ ਪੁਲਿਸ ਨੇ ਆਪਣੀ ਇਨਵਾਲਮੈਂਟ ਦੇ ਨਾਲ ਉਸ ਘਰ ਦੇ ਤਾਲੇ ਨੂੰ ਜਿਹੜਾ ਹੈ ਉਹ ਤੋੜ ਦਿੱਤਾ ਹੈ ਤਾਂ ਉਸ ਗੁਰਪਿੰਦਰ ਕੌਰ ਨੂੰ ਜਿਹੜਾ ਹੈ ਘਰ ਦੇ ਅੰਦਰ ਜਿਹੜਾ ਉਹ ਦਾਖਲ ਕਰਵਾ ਦਿੱਤਾ ਤਾਂ ਤਸਵੀਰਾਂ ਤੁਹਾਨੂੰ ਬਾਹਰੀਆਂ ਵੀ ਦਿਖਾ ਦਿੰਦੇ ਆ ਕਿ ਇਸ ਵਕਤ ਜੇ ਜਿਹੜੇ ਮਹੱਲੇ ਦੇ ਲੋਕ ਨੇ ਉਹ ਵੀ ਇੱਥੇ ਖੜੇ ਵਿਖਾਈ ਦਿੱਤੇ ਨੇ ਕਿ ਮਹੱਲੇ ਦੇ ਲੋਕ ਵੀ ਇਸ ਵਕਤ ਇੱਥੇ ਮੌਜੂਦ ਹੈਗੇ ਨੇ ਤਾਂ ਥਾਣਾ ਮਹਿਤਾ ਦੀ ਪੁਲਿਸ ਨੇ ਖੁਦ ਆਪ ਆ ਕੇ ਔਰ ਪੰਚਾਇਤ ਮੈਂਬਰ ਜਿਹੜੇ ਨੇ ਉਹ ਖੁਦ ਇੱਥੇ ਮੌਜੂਦ ਸੀਗੇ ਔਰ ਉਹਨਾਂ ਦੇ ਵੱਲੋਂ ਜਿਹੜਾ ਹੈ ਇਸ ਘਰ ਦੇ ਜਿਹੜੇ ਤਾਲੇ ਸੀਗੇ ਉਹ ਖਲਵਾ ਦਿੱਤੇ ਗਏ ਨੇ ਔਰ ਗੁਰਪਿੰਦਰ ਕੌਰ ਜਿਹੜੀ ਲੜਕੀ ਆਪਣੇ ਮਾਸੂਮ ਬੱਚੇ ਦੇ ਨਾਲ ਇੱਥੇ ਗੇਟ ਦੇ ਬਾਹਰ ਬੈਠੀ ਵਿਖਾਈ ਦਿੱਤੀ ਸੀਗੀ ਉਸ ਨੂੰ ਘਰ ਦੇ ਅੰਦਰ ਦਾਖਲ ਕਰਵਾ ਦਿੱਤਾ ਤਾਂ ਬਿਲਕੁਲ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਦੇ ਵੱਲੋਂ ਆਪਣੀ ਕਾਗਜ਼ੀ ਕਾਰਵਾਈ ਜਿਹੜੀ ਹੈ ਉਹ ਵੀ ਪੂਰੀ ਕੀਤੀ ਜਾ ਰਹੀ ਹੈ ਔਰ ਗੁਰਪਿੰਦਰ ਕੌਰ ਆਪਣੇ ਛੋਟੇ ਬੱਚੇ ਦੇ ਨਾਲ ਇਸ ਵਕਤ ਆਪਣੇ ਘਰ ਦੇ ਵਿੱਚ ਮੌਜੂਦ ਹੈਗੀ ਹੈ ਤਾਂ ਗੱਲਬਾਤ ਕਰਾਂਗੇ ਥਾਣਾ ਮੈਤਾ ਦੇ ਜਿਹੜੇ ਅਫਸਰ ਇੱਥੇ ਪਹੁੰਚੇ ਨੇ ਉਹਨਾਂ ਦੇ ਨਾਲ ਵੀ ਇਹ ਕਾਰਵਾਈ ਜਿਹੜੀ ਹੈ ਉਹ ਕਿਹੜੇ ਆਰਡਰਾਂ ਦੇ ਨਾਲ ਕੀਤੀ ਜਾ ਰਹੀ ਹੈ ਤਾਂ ਗੱਲਬਾਤ ਕਰਦੇ ਹਾਂ ਥਾਣਾ ਮੈਤਾ ਤੋਂ ਏਐਸਆਈ ਸਰਦਾਰ ਜਿੰਦਰਪਾਲ ਸਿੰਘ ਇੱਥੇ ਪਹੁੰਚੇ ਨੇ ਸਰ ਕਿਹੜੀ ਕਾਰਵਾਈ ਦੇ ਤਹਿਤ ਇਹਨਾਂ ਨੂੰ ਅੱਜ ਤੁਸੀਂ ਦਰਵਾਜ਼ੇ ਖੋਲ ਕੇ ਅੰਦਰ ਦਾਖਲ ਕਰਵਾਇਆ ਗੁਰਪਿੰਦਰ ਕੌਰ ਪਤਨੀ ਸ਼ੁਭਮ ਸ਼ਰਮਾ ਪੁੱਤਰ ਸ਼ਮਨ ਕੁਮਾਰ ਇਹਨਾਂ ਦਾ ਆਪਣਾ ਘਰੇਲੂ ਡਿਸਪਿਊਟ ਚੱਲ ਰਿਹਾ ਸੀਗਾ ਇਹ ਲੜਕੀ ਗੁਰਪਿੰਦਰ ਕੌਰ ਜਿਹੜੀ ਇਹ ਸਕੂਲ 'ਚ ਜਾਓ ਕਰਦੀ ਹੈ ਆਪਣੇ ਬੱਚੇ ਨਾਲ ਸਕੂਲ ਗਈ ਹੋਈ ਸੀ ਤੇ ਮਗਰੋਂ ਇਹਦੇ ਸਹੁਰੇ ਪਰਿਵਾਰ ਨੇ ਤਾਲਾ ਮਾਰ ਦਿੱਤਾ ਸੀਗਾ ਜਦੋਂ ਇਹ ਸਕੂਲ ਤੋਂ ਵਾਪਸ ਆਈ ਨੇ ਥਾਣੇ ਜਾ ਕੇ ਕੰਪਲੇਂਟ ਕੀਤੀ ਕਿ ਮੇਰੇ ਸਹੁਰੇ ਪਰਿਵਾਰ ਨੇ ਮੈਨੂੰ ਜਿਹੜਾ ਵਾ ਘਰੋਂ ਕੱਢ ਦਿੱਤਾ ਵਾ ਤੇ ਮੇਰੇ ਗੈਰ ਹੱਦ ਵਿੱਚ ਤਾਲੇ ਮਾਰ ਕੇ ਚਲੇ ਗਏ ਆ ਫਿਰ ਇਹਨਾਂ ਨੇ ਸਾਡੇ ਕੋਲ ਕੰਪਲੇਟ ਕੀਤੀ ਸਾਡੇ ਥਾਣੇਦਾਰ ਸਾਹਿਬ ਸਾਬਕਾ ਸਿੰਘ ਆਏ ਸੀਗੇ ਰਤੀ ਉਹਨਾਂ ਨੇ ਜਾ ਕੇ ਹਾਲਾਤ ਜਿਹੜੇ ਉਹ ਸਾਰੇ ਐਸਐਚਓ ਸਾਹਿਬ ਨੂੰ ਦੱਸੇ ਸੀ ਫਿਰ ਇਹਨਾਂ ਨੇ ਜਾ ਕੇ ਇਹਨਾਂ ਦਾ ਆਲਰਡੀ ਪਹਿਲਾਂ কোর্ਚ ਕੇਸ ਚੱਲਦਾ ਸੀਗਾ کورٹ ਵਿੱਚ ਜਾ ਕੇ ਇਹਨਾਂ ਨੇ ਕੰਪਲੇਂਟ ਕੀਤੀ ਜੱਜ ਸਾਹਿਬ ਨੂੰ ਹਾਲਾਤ ਦੱਸਿਆ ਕਿ ਇਸ ਤਰ੍ਹਾਂ ਮੈਨਾਂ ਹੋਇਆ ਵਾ ਜੱਜ ਸਾਹਿਬ ਨੇ ਫਿਰ ਇਹਨਾਂ ਦੇ ਸਹੁਰਾ ਸਾਹਿਬ ਜਿਹੜੇ ਸਰਨ ਕੁਮਾਰ ਉਹਨਾਂ ਨੂੰ ਸਾਹਮਣੇ ਯਾਰੀ ਕੀਤੇ ਉਹ ਜਿਹੜਾ ਸੰਮਨ ਤਮੀਲ ਕਰਾਉਣ ਆਇਆ ਸੀਗਾ ਉਹਨੇ ਵੇਖਿਆ ਕਿ ਘਰ ਨਾਲੇ ਵੱਜੇ ਹੋਇਆ ਉਹਨੇ ਜਾ ਕੇ ਜੱਜ ਸਾਹਿਬ ਨੂੰ ਰਿਪੋਰਟ ਦਿੱਤੀ ਜੱਜ ਸਾਹਿਬ ਨੇ ਉਹਦੇ ਜੋ ਸੰਤਾਵ ਕੋਲੋਂ ਇੱਕ ਆਡਰੀ ਯਾਰੀ ਕੀਤਾ ਸੀ ਕਿ ਜਿਹੜੀ ਗੁਰਪਿੰਦਰ ਕੌਰ ਕੰਪਲੇਨਟ ਕਰਤਾ ਵਾ ਇਹਦੇ ਬੱਚੇ ਨੂੰ ਤੇ ਇਹਨੂੰ ਘਰ ਦਾ ਤਾਲੇ ਤੋੜ ਕੇ ਬਾੜਿਆ ਜਾਵੇ ਤੇ ਮੌਕੇ ਤੇ ਵੀਡੀਓਗ੍ਰਾਫੀ ਕੀਤੀ ਜਾਵੇ ਜਿਹੜੇ ਇਹਦੇ ਵਰਤੋਂ ਵਾਲਾ ਕਮਰਾ ਕਿਚਨ ਤੇ ਬਾਥਰੂਮ ਇਹ ਇਹਨੂੰ ਮਹੀਆ ਕਰਾਇਆ ਜਾਵੇ ਜੋ ਅੱਜ ਅਸੀਂ ਸ੍ਰੀ ਜਸਪ੍ਰੀਤ ਸਿੰਘ ਐਸ ਡੀ ਜੀ ਐਮ ਬਾਬਾ ਕਲਾ ਸਾਹਿਬ ਦੀ ਹੁਕਮ ਹ ਅਰੇ ਤੇ ਆਏ ਸੀਗੇ ਅੱਜ ਮੋਹੱਲਾ ਨਿਵਾਸੀਆਂ ਦੀ ਹਾਜ਼ਰੀ ਵਿੱਚ ਸਾਰੇ ਮੋਤਬਰਾਂ ਦੀ ਹਾਜ਼ਰੀ ਵਿੱਚ ਘਰ ਦੇ ਤਾਲੇ ਤੋੜ ਕੇ ਗੁਰਪਿੰਦਰ ਨੂੰ ਘਰ ਬਾਹਰ ਲਿਆ ਗਿਆ ਵਾ ਤੇ ਅਦਾਲਤ ਦੇ ਹੁਕਮਾਂ ਦੀ ਇਨਬਿਨ ਪਾਲਣਾ ਕੀਤੀ ਗਈ ਹੈ ਤੇ ਮੌਕੇ ਤੇ ਵੀਡੀਓਗ੍ਰਾਫੀ ਕੀਤੀ ਗਈ ਹੈ ਤੇ ਬਾਕੀ